ਐਤਵਾਰ ਦੀ ਬਹੁਤ ਭਾਰੀ ਸੇਲ ਹੈ ਜੀ। ਐਤਵਾਰ ਨੂੰ ਕੱਲ੍ਹ ਨੂੰ ਵੈਰਾਈਟੀ ਮਿਲੂਗੀ ਤੁਹਾਨੂੰ ਬਹੁਤ। ਆਹ ਦੇਖੋ, ਸ਼ੁਰੂ ਕਰਤੀ ਜੀ ਹੁਣ ਦੁਕਾਨ, ਬਹੁਤ ਵੱਡੀ ਸੇਲ ਲੱਗਣ ਜਾ ਰਹੀ ਆ। ਆਹ ਦੇਖੋ, ਬਹੁਤ ਵਧੀਆ ਵਧੀਆ ਸੂਟ ਤੁਹਾਡੇ ਵਾਸਤੇ ਬਹੁਤ ਹੀ ਘੱਟ ਰੇਟਾਂ 'ਤੇ ਲੈ ਕੇ ਆਏ ਆ। ਪੂਰਾ ਵਧੀਆ ਔਰਗੈਂਜ਼ਾ ਦਾ ਸੂਟ, ਔਰਗੈਂਜ਼ਾ ਦਾ ਸੂਟ, ਨਾਲ ਇਹਦੇ ਇਨਰ ਵੀ ਹੈ ਜੀ। ਇਨਰ, ਇਹਦਾ ਮਤਲਬ ਲੋਨ ਵੀ ਇਹਦੇ ਵਿੱਚ ਹੀ ਹੈ ਜੀ। ਨਾਲ ਇਹਦੇ ਆ ਗਿਆ ਪੂਰਾ ਭਾਰੀ ਦੁਪੱਟਾ। ਪਿਓਰ ਔਰਗੈਂਜ਼ਾ ਦਾ ਸੂਟ, ਨਾਲ ਭਾਰੀ ਦੁਪੱਟਾ। ਸੂਟ ਮਿਲੂਗਾ ਜੀ 400 ਰੁਪਏ ਦਾ। 400 ਰੁਪਏ 'ਚ ਸੂਟ ਮਿਲੂਗਾ ਜੀ, 400 ਰੁਪਏ 'ਚ। ਜਿਨ੍ਹਾਂ ਦੇ ਘਰੇ ਵਿਆਹ ਸ਼ਾਦੀਆਂ ਹੈ, ਦਾਜ ਵਰੀ ਦਾ ਕੱਪੜਾ ਲੈਣਾ ਹੈ, ਦੁਕਾਨਾਂ ਵਾਸਤੇ ਕੱਪੜਾ ਲੈਣਾ ਹੈ, ਤੁਸੀਂ ਨਵੇਂ ਦੁਕਾਨਾਂ ਦੇ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਮੌੜ ਮੰਡੀ ਬਜਾਜ ਫੈਸ਼ਨ ਹਾਊਸ ਤੇ ਪਹੁੰਚੋ ਤੇ ਆਪਦਾ ਵੱਡਾ ਫਾਇਦਾ ਕਰੋ ਜੀ। ਇਸ ਤੋਂ ਬਾਅਦ ਆਹ ਦੇਖੋ, ਸੂਟ ਆ ਗਿਆ ਜੀ, ਪੂਰਾ ਵਧੀਆ ਚਨੂਨ ਦਾ ਸੂਟ ਆ ਗਿਆ। ਬਾਜ਼ਾਰ 'ਚ ਰੇਟ ਹੈ ਇਹਦਾ ਘੱਟ ਤੋਂ ਘੱਟ ਸੂਟ ਦਾ ਜੀ 900, 1000। ਸੂਟ ਆਪਾਂ ਦੇਣਾ 450 ਰੁਪਏ ਦਾ, ਪਿਓਰ ਚਨੂਨ ਦੀ ਚੁੰਨੀ ਦੇ ਨਾਲ। ਚਨੂਨ ਦੀ ਚੁੰਨੀ ਦੇ ਨਾਲ ਸੂਟ 450 ਰੁਪਏ ਦਾ ਜੀ। ਰੰਗ ਦੇਖੋ ਤੁਹਾਡੇ ਸਾਹਮਣੇ, ਇਹਦੇ ਤਿੰਨ ਰੰਗ ਆ ਗਏ ਜੀ। 450 ਰੁਪਏ ਦਾ ਸੂਟ ਹੈ ਜੀ, ਤੁਹਾਡੇ ਸਾਹਮਣੇ ਆ ਗਿਆ। ਇਸ ਤੋਂ ਬਾਅਦ ਸੂਟ ਆ ਗਿਆ ਜੀ, ਚੈੱਕ ਕਰੋ, ਪਿਓਰ ਮਸਲੀਨ ਦਾ ਸੂਟ। ਮਸਲੀਨ ਦੇ ਨਾਮ ਤੇ ਤੁਹਾਡੇ ਤੋਂ ਦੁਕਾਨਦਾਰ ਲੈਂਦਾ ਘੱਟ ਤੋਂ ਘੱਟ 1200, 1300। ਅਸੀਂ ਮਸਲੀਨ ਦਾ ਸੂਟ ਦੇਣਾ ਤੁਹਾਨੂੰ 600 ਰੁਪਏ ਦਾ ਜੀ। 600 ਰੁਪਏ ਦੇ ਵਿੱਚ ਮਸਲੀਨ ਦਾ ਸੂਟ। ਆਹ ਦੇਖੋ, ਪੂਰੀ ਭਾਰੀ ਨਾਲ ਆ ਗਈ ਚੁੰਨੀ। 600 ਰੁਪਏ ਦਾ ਸੂਟ ਮਿਲ ਜਾਣਾ ਜੀ ਤੁਹਾਨੂੰ। ਬਹੁਤ ਸੋਹਣੇ ਸੋਹਣੇ ਇਹਦੇ ਰੰਗ ਨੇ। ਆਹ ਦੇਖੋ ਜੀ, ਇਸ ਤੋਂ ਬਾਅਦ ਪੂਰਾ ਵਧੀਆ ਟੈਬੀ ਦਾ ਕੱਪੜਾ ਆ ਗਿਆ, ਨਵਾਂ ਕੱਪੜਾ ਜੀ, ਪਿਓਰ ਟੈਬੀ ਦਾ, ਹੈਂਡ ਵਰਕ ਦਾ ਕੀਤਾ ਹੋਇਆ ਨਾਲ ਕੰਮ। ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਹੈ। ਪੂਰਾ ਵਧੀਆ ਟੈਬੀ ਦਾ ਕੱਪੜਾ, ਨਾਲ ਕੀਤਾ ਹੋਇਆ ਵਧੀਆ ਵਾਈਟ ਧਾਗੇ ਦਾ ਕੰਮ। ਇਹਦੇ 'ਚ ਰੰਗ ਮਿਲ ਜਾਣਗੇ ਜੀ ਪੂਰੇ ਚਾਰ। ਨਾਲ ਦੁਪੱਟਾ ਦੇਖੋ, ਕੋਈ 1200, 1300 ਲੈਣਾ, ਜੈਪੁਰੀ ਦੁਪੱਟੇ ਦੇ ਨਾਲ ਸੂਟ। ਸੂਟ ਦੇਵਾਂਗੇ ਜੀ 600 ਰੁਪਏ ਦੀ ਰੇਂਜ 'ਚ, ਆਹ ਵਾਲਾ 600 ਰੁਪਏ ਦੀ ਰੇਂਜ। ਹੁਣ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ, ਕੱਲ੍ਹ ਨੂੰ ਬਹੁਤ ਵੱਡੇ ਫਾਇਦੇ ਹੋਣੇ ਜੀ ਤੁਹਾਡੇ।